ਆਹ ਦੇਖੋ ਜੀ, ਝੋਨੇ ਦੇ ਜਮਾ ਬੂਝਿਆਂ ਦੀ ਜੜ 'ਚ ਜਿਹੜਾ ਗੱਟਾ ਖੋਲ੍ਹਿਆ ਆਪਾਂ ਯੂਰੀਆ ਦਾ, ਸਾਰੇ ਵਾਹਣ 'ਚ ਜਾਊਗਾ ਇਹ ਪਾਣੀ ਨਾਲ। ਆਪਾਂ ਪਾਣੀ ਛੱਡਿਆ ਉੱਪਰੋਂ, ਆਈ ਜਾਂਦਾ ਹਜੇ ਪਾਣੀ ਕੋਲੇ। ਤੇ ਆਹ ਤੁਸੀਂ ਸਪੈਦੇ ਦੀ ਨਿਸ਼ਾਨੀ ਰੱਖ ਸਕਦੇ ਹੋ, ਜੇ ਤੁਹਾਨੂੰ ਲੱਗੂਗਾ ਵੀ ਵਾਹਣ ਹੋਰ ਦੀ ਵੀਡੀਓ ਪਾਊਗਾ ਜਾਂ ਦੁਬਾਰਾ, ਮੈਂ ਵੀਡੀਓ ਦੁਬਾਰਾ ਫੇਰ ਪਾਊਂਗਾ 5-4 ਦਿਨਾਂ 'ਚ। ਕੁਛ ਵੀ ਨਹੀਂ ਹੁੰਦਾ ਜਿਹੜਾ ਝੋਨੇ ਨੂੰ, ਰੇਹ ਨੇ ਆਪਦਾ ਉਨਾ ਹੀ ਅਸਰ ਕਰਨਾ ਯੂਰੀਆ ਨੇ। ਜਿਹੜੇ ਆਪਾਂ ਬੂਝੇ ਦੀ ਜੜ 'ਚ ਖੋਲ੍ਹਿਆ ਗੱਟਾ, ਉਹ ਇੱਕ ਡੱਕੇ ਨੂੰ ਵੀ ਨਹੀਂ ਕੁਛ ਹੁੰਦਾ, ਬਾਕੀ ਤਾਂ ਛੱਡੋ ਚਲੋ, ਗਾਂਹ ਦਾ ਵਾਲਾ ਡੱਕਾ ਹੁੰਦਾ। ਜਿਹੜੇ ਬੂਝੇ ਦੀ ਜੜ 'ਚ ਖੋਲ੍ਹਿਆ ਉਹਨੂੰ ਵੀ ਨਹੀਂ ਕੁਛ ਹੁੰਦਾ। ਸਾਰੇ ਵਾਹਣ 'ਚ ਜਿਹੜਾ ਯੂਰੀਆ ਰੇਹ ਆ ਮੈਂ ਐਦਾਂ ਹੀ ਪਾਉਣਾ ਗਾ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨੂੰ, ਉਨੀ ਇਹਨੇ ਅਸਰ ਕਰਨਾ ਯੂਰੀਆ ਰੇਹ ਨੇ ਤੇ ਝੋਨੇ ਨੂੰ ਕੁਛ ਵੀ ਨਹੀਂ ਹੁੰਦਾ। ਤੇ ਬਾਕੀ ਸਾਰੇ ਵੀਰ ਮੈਨੂੰ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਝੋਨੇ ਦੇ ਰੇਹ ਆ ਜਿਹੜਾ ਆਪਣਾ ਨੱਕੇ 'ਚ ਰੱਖਦੇ ਆ ਤੇ ਐਦਾਂ ਪਾਉਂਦੇ ਆ, ਜਿਹੜੇ ਕਿਹੜੇ ਕਿਹੜੇ ਉੱਦਾਂ ਸਿੱਟਦੇ ਆ। ਤੇ ਆਹ ਦੇਖੋ ਤੁਸੀਂ, ਪਾਣੀ ਆ ਗਿਆ ਜਿਹੜਾ ਪੈਣ ਲੱਗ ਗਿਆ, ਸਾਰਾ ਰੇਹ ਆ ਜਿਹੜਾ ਖੁਰ ਕੇ ਸਾਰੇ ਵਾਹਣ 'ਚ ਪਾਣੀ ਹੈ ਨਹੀਂ ਪਹਿਲਾਂ, ਹੁਣ ਪਾਣੀ ਨਾਲ ਭਰ ਕੇ ਇੱਕੋ ਜਿਹਾ ਹੋ ਕੇ ਖੜ੍ਹ ਜੂਗਾ, ਕੋਈ ਇੱਕ ਵੀ ਬੂਝਾ ਨਹੀਂ ਮੱਚਦਾ। ਮੈਂ 5-7 ਦਿਨਾਂ ਨੂੰ ਫੇਰ ਦੁਬਾਰਾ ਤੁਹਾਨੂੰ ਵੀਡੀਓ ਪਾਊਂਗਾ, ਰਿਜ਼ਲਟ ਦਿਖਾਊਂਗਾ। ਇੱਕ ਵੀ ਡੱਕਾ ਨਹੀਂ ਮੱਚਦਾ ਇਹਦੇ ਨਾਲ। ਦੇਖੋ, ਦੱਸੋ ਮੈਨੂੰ ਕਮੈਂਟ ਕਰਕੇ ਕਿਹੜੇ ਕਿਹੜੇ ਰੇਹ ਨੂੰ ਜਿਹੜਾ ਨੱਕੇ 'ਚ ਰੱਖ ਕੇ ਪਾਉਂਦੇ ਆ ਯੂਰੀਆ ਨੂੰ। ਬੋਰੀ ਵੀ ਨਹੀਂ ਆਪਾਂ ਉਹ ਕਰੀ, ਸਾਰੀ ਖੋਲ੍ਹਤੀ ਇੱਕ ਥਾਂ ਤੇ।